ਏਦਾਂ ਕਰਨੀ ਆ, ਰੱਖੜੀ ਆ ਗਈ ਆ ਸੁੱਖ ਨਾਲ, ਤੇ ਜੀਵਨ ਨਾਲ ਕਰਨੀ ਆ ਸਲਾਹ ਵੀ ਕੁੜੀ ਨੇ ਆਉਣਾ ਰਮਨ ਨੇ, ਤੇ ਚੱਲ ਉਹਨੂੰ ਐਤਕਾਂ ਕੱਪੜੇ ਬਣਾ ਕੇ ਦੇਈਏ। ਅੱਗੇ ਉਹਨੂੰ ਪੈਸੇ ਦੇ ਛੱਡਨੇ ਹੁੰਦੇ ਆ, ਐਤਕਾਂ ਮੇਰਾ ਇਰਾਦਾ ਕੱਪੜੇ ਬਣਾ ਕੇ ਦਿੰਦੇ ਆ। ਉਹਨੂੰ ਆਵਾਜ਼ ਮਾਰ ਕੇ ਤੇ ਸਲਾਹ ਕਰਨੀ ਭਲਾ ਕੀ ਕਹਿੰਦੀ ਆ। ਜੀਵਨ, ਜੀਵਨ, ਗੱਲ ਸੁਣੀਂ।
ਹਾਂਜੀ ਮੰਮੀ ਜੀ, ਤੁਸੀਂ ਆਵਾਜ਼ ਮਾਰਨ ਡਏ ਸੀਗੇ?
ਆਹੋ, ਆਵਾਜ਼ ਮਾਰੀ ਆ ਮੈਂ ਤੈਨੂੰ।
ਹਾਂਜੀ।
ਮੈਂ ਸੋਚਣ ਡਈ ਹਾਂ ਵੀ ਰੱਖੜੀ ਆ ਗਈ ਆ।
ਅੱਛਾ।
ਚਲੋ ਮਹਾਰਾਜ ਸੁੱਖ ਸੁੱਖ ਨਾਲ ਹੀ ਆਵੇ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਜੀਵਨ ਨਾਲ ਸਲਾਹ ਕਰਨੀ ਆ ਵੀ ਕੁੜੀ ਨੇ ਆਉਣਾ ਰੱਖੜੀ ਲੈ ਕੇ ਤੇ ਐਤਕਾਂ ਉਹਨੂੰ ਕੱਪੜੇ ਕੁੱਪੜੇ ਬਣਾ ਕੇ ਦਈਏ ਜਰਾ ਚੰਗੇ, ਹੈਂ।
ਗੱਲ ਤੇ ਤੁਹਾਡੀ ਸੱਚੀ ਆ।
ਹਾਂ।
ਵੀ ਅੱਗੇ ਕਦੀ ਨਹੀਂ ਆਪਾਂ ਭੈਣ ਜੀ ਨੂੰ ਕੱਪੜੇ ਕੁੱਪੜੇ ਦਿੱਤੇ।
ਨਹੀਂ ਦਿੱਤੇ।
ਤੇ ਰੱਖੜੀ ਤੇ ਪੈਸੇ ਪੂਸੇ ਦੇਈਦੇ ਹੁੰਦੇ ਆ।
ਪੈਸੇ ਦੇ ਛੱਡਦੇ ਰਹੇ ਆ।
ਆਹੋ, ਤੇ ਏਦਾਂ ਕਰੋ, ਤੁਸੀਂ ਆਪਣੇ ਮੁੰਡੇ ਨੂੰ ਨਾਲ ਲੈ ਜਾਓ।
ਅੱਛਾ।
ਤੇ ਵਧੀਆ ਤੋਂ ਵਧੀਆ ਸੂਟ ਲੈ ਕੇ ਦਿਓ ਭੈਣ ਜੀ ਨੂੰ।
ਅੱਛਾ।
ਹਾਂ, ਚਲੋ ਘਰ ਦੀ ਧੀ ਆ, ਆਸ ਹੁੰਦੀ ਆ ਮਾਪਿਆਂ ਤੇ।
ਆਸ ਹੁੰਦੀ ਆ, ਧੀਆਂ ਆਉਂਦੀਆਂ ਰੱਖੜੀ ਲੈ ਕੇ, ਆਸ ਨਾਲ ਹੀ ਆਉਂਦੀਆਂ ਨੇ।
ਹਾਂਜੀ, ਹਾਂਜੀ। ਤੇ ਮੈਂ ਵੀ ਓਦਾਂ ਸੋਚਣ ਡਈ ਸੀਗੀ ਵੀ ਮੈਂ ਤੁਹਾਡੇ ਨਾਲ ਸਲਾਹ ਕਰਨੀ ਆ ਵੀ ਕੱਪੜੇ ਬਣਾ ਦਿਓ।
ਅੱਛਾ।
ਤੇ ਚੱਲ ਚੰਗਾ ਹੋਇਆ ਤੁਸੀਂ ਆਪ ਹੀ ਮੈਨੂੰ ਆਵਾਜ਼ ਮਾਰ ਲਈ।
ਆਹੋ, ਮੈਂ ਵੀ ਫਿਰ ਇਹੋ ਹੀ ਸੋਚਿਆ, ਮੈਂ ਕਿਹਾ ਚੱਲ ਸਲਾਹ ਕਰ ਲੈਂਦੇ ਆ।
ਹਾਂਜੀ, ਹਾਂਜੀ।
ਜਿੱਦਾਂ ਫਿਰ ਆਖੂਗੀ ਕਰ ਲਾਂਗੇ।
ਨਹੀਂ, ਕੋਈ ਗੱਲ ਨਹੀਂ, ਤੁਸੀਂ ਸਿਆਣੇ ਜੇ, ਤੁਸੀਂ ਮਾੜਾ ਥੋੜੀ ਸੋਚਣਾ ਵਾ। ਤੇ ਕਰੋ ਤੁਸੀਂ ਆਪਣੇ ਮੁੰਡੇ ਨਾਲ ਸਲਾਹ ਤੇ ਤੁਸੀਂ ਜਾਓ ਤੇ ਜਾ ਕੇ ਤੇ ਆਪਣੀ ਮਨਪਸੰਦ ਦਾ ਸੂਟ ਲਿਆ ਕੇ ਦਿਓ ਭੈਣ ਜੀ ਨੂੰ। ਤੇ ਮੈਂ ਤੇ ਕਹਿੰਦੀ ਆ ਵੀ ਪ੍ਰਾਹੁਣੇ ਦਾ ਵੀ ਲੈ ਲਓ ਤੇ ਮੁੰਡੇ ਦਾ ਵੀ ਲੈ ਲਓ।
ਆਹੋ, ਸਾਰਿਆਂ ਦੇ ਬਣਾ ਦਿੰਦੇ।
ਸਾਰੇ ਟੱਬਰ ਦੇ।
ਤਿੰਨ ਤੇ ਜੀ ਨੇ।
ਆਹੋ, ਸਾਰਿਆਂ ਦੇ ਲੈ ਲਓ।
ਆਹੋ।
ਤੇ ਚੰਗੇ ਕੱਪੜੇ ਲਿਓ, ਭਾਜੀ ਦੇ ਵੀ ਚੰਗੇ ਹੀ ਲਿਓ। ਜੇ ਰੈਡੀਮੇਡ ਪਾਉਂਦੇ ਆ ਤੇ ਰੈਡੀਮੇਡ ਲੈ ਲਿਓ। ਤੇ ਮੁੰਡਾ ਤਾਂ ਪਾਉਂਦਾ ਰੈਡੀਮੇਡ ਆ।
ਆਹ, ਮੁੰਡੇ ਤੇ ਪਾਉਂਦੇ ਨੇ, ਮੁੰਡੇ ਨਹੀਂ ਅੱਜ ਕੱਲ੍ਹ। ਪੁੱਛ ਲਾਂਗੇ, ਉਹਨੂੰ ਵੀ ਪੁੱਛ ਲਾਂਗੇ, ਕੋਈ ਪੁੱਛ ਲਾਂਗੇ ਫੋਨ ਕਰਕੇ।
ਸੌਂਦੇ ਸੌਂਦੇ ਤੁਸੀਂ ਫੋਨ ਕਰ ਲਿਓ ਤੇ ਪੁੱਛ ਲਿਓ।
ਆਹੋ, ਪੁੱਛ ਲਾਂਗੇ ਫੋਨ ਕਰਕੇ ਤੇ ਫਿਰ ਜਿੱਦਾਂ ਆਖੂਗੀ ਉਦਾਂ ਕਰ ਲਾਂਗੇ।
ਹਾਂਜੀ, ਤੇ ਕੋਈ ਗੱਲ ਨਹੀਂ, ਤੁਸੀਂ ਜਾ ਕੇ ਤੇ ਲਿਆ ਦਿਓ ਕੱਪੜਾ ਲੀੜਾ, ਹੈਂ, ਸਾਰਾ ਕੁਝ ਤੁਹਾਡਾ ਹੀ ਆ ਤੇ ਜਿੱਦਾਂ ਤੁਸੀਂ ਕਰਨਾ ਤੁਸੀਂ ਕਰੋ।
ਚਲੋ ਠੀਕ ਆ, ਇਹੋ ਹੀ ਸਲਾਹ ਕਰਨੀ ਹੈ।
ਅੱਛਾ, ਅੱਛਾ।
ਤੇ ਹੁਣ ਮੁੰਡੇ ਨਾਲ ਸਲਾਹ ਕਰ ਲੈਂਦੇ ਆ।
ਆਹੋ, ਤੁਸੀਂ ਉਹਨਾਂ ਨੂੰ ਪੁੱਛ ਲਓ ਵੀ ਕਿੱਦਾਂ ਟਾਈਮ ਆ।
ਮਨਜਿੰਦਰ ਨਾਲ ਵੀ ਜਿੱਦਾਂ ਤੇਰਾ ਪੁੱਤ ਟਾਈਮ ਲੱਗੂਗਾ ਤੇ ਏਦਾਂ ਦੇ ਕੱਪੜੇ ਲਿਆ ਦਈਏ ਭੈਣ ਤੇਰੀ ਨੂੰ।
ਆਹੋ, ਤੇ ਤੁਸੀਂ ਮਾਂ ਪੁੱਤ ਜਾਓ ਜਾਂ ਕੱਪੜੇ ਲਿਆਓ।
ਹਾਂ।
ਤੇ ਰੋਟੀ ਬਣੀ ਆ, ਮੈਂ ਰੋਟੀ ਲਿਆ ਦਾਂ ਤੁਹਾਨੂੰ?
ਕੋਈ ਨਹੀਂ, ਠਹਿਰ ਕੇ ਖਾਣੇ ਆ।
ਅੱਛਾ, ਅੱਛਾ, ਠੀਕ ਆ। ਚੱਲ ਤੁਸੀਂ ਰੈਸਟ ਕਰ ਲਓ ਤੇ ਮੈਂ ਡਈ ਆਟਾ ਗੁੰਨਣ, ਮੈਂ ਆਟਾ ਗੁੰਨ੍ਹਾਂ ਫਿਰ, ਹੈਂ।
ਚੱਲ ਕਰ ਲੈ ਤੂੰ ਆਪਣਾ ਕੰਮ, ਕੋਈ ਨਹੀਂ।
ਚਲੋ ਠੀਕ ਆ।
ਚਲੋ, ਮੈਂ ਤੇ ਨਾ ਆਂਹਦੀ ਆ ਕਿ ਇਹ ਤੇ ਭਾਵੇਂ ਮੰਨੇ ਹੀ ਨਾ, ਪਰ ਇਹ ਆ ਵੀ ਮਹਾਰਾਜ ਸੱਚੇ ਪਾਤਸ਼ਾਹ, ਹੁਣ ਕਿਰਪਾ ਤੇਰੀ ਹੋ ਗਈ ਆ, ਸੁਧਰ ਗਈ ਆ, ਹੁਣ ਨਹੀਂ ਕੋਈ ਗੱਲ ਕਰਦੀ। ਚੰਗਾ ਹੋ ਗਿਆ, ਚਲੋ ਘਰ ਦੇ ਵਿੱਚ ਸੁੱਖ ਸ਼ਾਂਤੀ ਤੇ ਹੋਏਗੀ, ਕੋਈ ਇੱਕ ਦੂਜੇ ਤੋਂ ਮਾੜੀ ਚੰਗੀ ਗੱਲ ਨਾ ਕੋਈ ਕਰੇ ਤੇ ਬੜਾ ਮਨ ਠੰਡਾ ਹੁੰਦਾ।
ਮੇਰੀ ਗੱਲ ਸੁਣੋ, ਅੱਜ ਵਿਹਲੇ ਜੇ ਕਿ ਜਾਂ ਕੰਮ ਕਰਨਾ ਕੋਈ?
ਹਾਂਜੀ। ਕਿਉਂ ਦੱਸ, ਕੋਈ ਜ਼ਰੂਰੀ ਕੰਮ ਆ ਕੋਈ?
ਕੰਮ ਤੇ ਬੜਾ ਜ਼ਰੂਰੀ ਆ, ਤੇ ਜੇ ਤੁਹਾਡਾ ਟਾਈਮ ਹੈਗਾ ਤੇ ਫਿਰ ਦੱਸਾਂ।
ਹੂੰ। ਹੁਣ ਦੱਸ।
ਗੱਲ ਏਦਾਂ ਵਾ ਵੀ ਮੈਨੂੰ ਮੰਮੀ ਨੇ ਮਾਰੀ ਸੀ ਅੱਜ ਆਵਾਜ਼, ਤੇ ਮੰਮੀ ਕਹਿਣ ਡਈ ਸੀ ਵੀ ਰੱਖੜੀ ਆਉਣ ਡਈ ਆ ਤੇ ਰਮਨ ਨੂੰ ਕੱਪੜੇ ਬਣਾ ਦਈਏ।
ਹਾਂ। ਅੱਛਾ। ਅੱਛਾ। ਅੱਛਾ।
ਤੇ ਮੈਂ ਪਹਿਲਾਂ ਹੀ ਸੋਚਿਆ ਸੀਗਾ ਵੀ ਐਰਕੀ ਭੈਣ ਜੀ ਨੂੰ ਆਪਾਂ ਕੱਪੜੇ ਬਣਾ ਕੇ ਦੇਣੇ ਆ।
ਹੈਂ। ਹਾਂ ਹਾਂ।
ਤੇ ਫਿਰ ਮੈਂ ਕਿਹਾ ਵੀ ਚੱਲ ਆਹ ਤੇ ਗੱਲ ਤੁਸੀਂ ਬੜੀ ਵਧੀਆ ਕੀਤੀ ਆ।
ਠੀਕ ਹੈ।
ਤੇ ਮੈਂ ਹੁਣ ਮੰਮੀ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਮਾਂ ਪੁੱਤ ਜਾਓ ਦੋਵੇਂ ਜਾਣੇ ਤੇ ਕੱਪੜਾ ਲੀੜਾ ਲੈ ਕੇ ਤੇ ਦੇ ਦਿਓ ਉਹਨਾਂ ਨੂੰ।
ਅੱਛਾ। ਠੀਕ।
ਅੱਗੇ ਨਾ ਵਿਚਾਰੀ ਨੂੰ ਪੈਸੇ ਦੇ ਦਿੰਦੇ ਰਹੇ ਆ, ਤੇ ਅੱਗੇ ਮੇਰਾ ਵੀ ਹਿਸਾਬ ਕਿਤਾਬ ਉਹੋ ਜਿਹਾ ਸੀ ਤੇ ਉਹਦਾ ਵੀ ਉਹੋ ਜਿਹਾ ਸੀਗਾ ਵੀ ਉਹ ਵੀ ਵੇਖ ਕੇ ਮੇਰੇ ਵੱਲ ਮੱਥੇ ਤੇ ਵੱਟ ਪਾ ਲੈਂਦੀ ਸੀ ਤੇ ਮੈਂ ਵੀ ਪਾ ਲੈਂਦੀ ਸੀ।
ਹਾਂ।
ਮੈਂ ਕਿਹੜਾ ਝੂਠ ਬੋਲਦੀ ਆ।
ਆਹੋ।
ਤੇ ਪਰ ਹੁਣ ਚੱਲ ਮੈਨੂੰ ਇੰਨੀ ਕੁ ਸਮਝ ਆ ਗਈ ਆ ਵੀ ਘਰ ਦੀਆਂ ਧੀਆਂ ਘਰ ਦੀਆਂ ਧੀਆਂ ਹੀ ਹੁੰਦੀਆਂ ਵਾ।
ਓਏ ਆਹੋ ਚਲੋ।
ਤੇ ਇਦਾਂ ਕਰੋ, ਤੁਸੀਂ ਨਾ ਜਿੱਦਣ ਟਾਈਮ ਲੱਗਦਾ ਨਾ ਮੰਮੀ ਨੂੰ ਨਾਲ ਲੈ ਜਾਓ ਤੇ ਉਹਨਾਂ ਦੇ ਮਨਪਸੰਦ ਦੇ ਕੱਪੜੇ ਲਿਆ ਦਿਓ, ਫਿਰ ਵੀ ਧੀ ਆ ਉਹਨਾਂ ਦੀ।
ਹਾਂ। ਚਲੋ ਇਸ ਤਰ੍ਹਾਂ ਕਰ ਲਓ। ਮੇਰੀ ਪਹਿਲੋਂ ਗੱਲ ਸੁਣੋ, ਸਲਾਹ ਚੰਗੀ ਤਰ੍ਹਾਂ ਕਰ ਲਈ ਹੈ ਨਾ?
ਠੀਕ ਵਾ ਨਾ? ਨਹੀਂ, ਸਲਾਹ ਤੇ ਚੰਗੀ ਤਰ੍ਹਾਂ ਕਰ ਲਈ ਆ, ਹੁਣੇ ਸਲਾਹ ਕੀਤੀ ਅਜੇ।
ਹੈਂ। ਆਹੋ।
ਤੇ ਫਿਰ ਮੈਂ ਇਹ ਸੋਚਿਆ ਵੀ ਤੁਹਾਨੂੰ ਪੁੱਛ ਲਾਂ ਵੀ ਤੁਹਾਡਾ ਟਾਈਮ ਹੈਗਾ ਵਾ।
ਮੇਰੀ ਪਹਿਲੋਂ ਗੱਲ ਸੁਣ ਲਓ। ਟਾਈਮ ਨੂੰ ਕੋਈ ਟਾਈਮ ਖੜਨਾ ਤੇ ਲਿਆਉਣਾ ਤੁਹਾਨੂੰ ਮੈਂ ਹੀ ਆ, ਤੇ ਨਾਲ ਤੂੰ ਵੀ ਤਿਆਰ ਹੋ ਜੀ, ਠੀਕ ਆ?
ਨਹੀਂ ਨਹੀਂ,
ਤੇ ਮੇਰੀ ਪਹਿਲੋਂ ਗੱਲ ਸੁਣ ਲਾ ਨਾ। ਤੇ ਨਾਲੇ ਆਪਣਾ ਵੀ ਇੱਕ ਦੋ ਸੂਟ ਲੈਣ ਜਿਹੜੇ ਲਿਆਉਣੇ ਆ, ਨਾਲੇ ਉਹ ਇਸੇ ਆਨੇ ਬਹਾਨੇ ਨੇ ਤੈਨੂੰ ਸੂਟ ਮਿਲ ਜਾਣਾ।
ਚਲੋ ਠੀਕ ਆ, ਜਿੱਦਾਂ ਤੁਸੀਂ ਕਹਿੰਦੇ ਜੇ।
ਠੀਕ ਆ। ਸਮਝੀ ਗੱਲ ਕਿ ਨਹੀਂ? ਮੁੜ ਕੇ ਕਹਿਣਾ ਦੱਸਾਂ ਗੱਲ ਕੀ ਆ, ਫੇਰ ਦਿਲ 'ਚ ਈਰਖਾ ਬਾਜੀ ਹੋ ਜਾਂਦੀ ਵੀ ਉਹਦੇ ਵਾਸਤੇ ਲੈਣ ਦੇ ਤੇ ਮੈਂ ਲਾਗੇ ਮਾੜੀ ਸੀ। ਤੇ ਜੇ ਮੇਰੀ ਗੱਲ ਸੁਣ ਪਹਿਲੋਂ, ਜੇ ਤੂੰ ਵੀ ਨਾਲ ਚੱਲ ਜਾਏਂਗੀ ਨਾ, ਤੇ ਉੱਥੇ ਇੱਕ ਕੀ ਤੇ ਦੋ ਕੀ ਤੇ ਤਿੰਨ ਕੀ ਤੇ ਚਾਰ ਕੀ, ਜਦੋਂ ਜਾਣਾ ਹੀ ਆ ਫਿਰ ਕਾਹਦੀ ਗੱਲ ਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਉਹ ਪਹਿਲਾਂ ਹੀ ਕੰਮ ਕਰੀ ਜਾਂਦੇ ਜੇ, ਹੁਣ ਮੇਰੇ ਢਿੱਡ 'ਚ ਨਹੀਂ ਈਰਖਾ ਆਉਂਦੀ, ਹੁਣ ਮੇਰੇ ਦਿਲ 'ਚ ਕੋਈ ਗੱਲ ਨਹੀਂ।
ਹਾਂ। ਉਹ ਯਾਰ ਮੇਰੀ ਗੱਲ ਸੁਣ ਲਾ।
ਰੱਖੜੀ ਆਉਂਦੀ ਆ ਨਾ ਤੇ ਬਸ ਭੈਣ ਨੂੰ ਕੱਪੜੇ ਲੈ ਕੇ ਦੇਣੇ, ਮੈਂ ਸੂਟ ਨਹੀਂ ਹੁਣ ਲੈਣਾ, ਮੈਂ ਲੈ ਲੂੰਗੀ ਮੁੜ ਕੇ ਕਿਤੇ, ਮੈਂ ਲੈਂਦੀ ਰਹਿੰਦੀ ਤੁਹਾਡੇ ਕੋਲੋਂ।
ਆਹੋ।
ਠੀਕ ਆ?
ਚਲੋ ਠੀਕ ਆ ਫਿਰ।
ਆਹ ਉਹਨਾਂ ਨੂੰ ਕੱਪੜੇ ਬਣਾ ਕੇ ਦਿਓ ਜਿੰਨਾ ਜ਼ਰੂਰਤ ਆ।
ਮੈਂ ਕਹਿੰਦਾ ਤੂੰ ਨੌ ਸੱਸ ਚੱਲ ਜਾਂਦੀਆਂ ਦੋਵੇਂ।
ਨਹੀਂ ਨਹੀਂ, ਬੱਸਾਂ 'ਚ ਕਿੱਥੇ ਧੱਕੇ ਖਾਣੇ ਆ, ਵਿਚਾਰੀ ਅੱਗੇ ਠੀਕ ਨਹੀਂ ਗੀ, ਤੇ ਤੁਸੀਂ ਇੱਦਾਂ ਕਰਿਓ ਗੱਡੀ ਤੇ ਲੈ ਜਿਓ।
ਚੱਲ ਇਸ ਤਰ੍ਹਾਂ ਕਰ ਲੈਂਦੇ ਫਿਰ।
ਠੀਕ ਆ? ਬੱਸਾਂ ਤੇ ਜਾਣਾ ਬੜਾ ਔਖਾ ਵਾ, ਮਸਾਂ ਤੇ ਮੰਮੀ ਠੀਕ ਹੋਈ ਆ।
ਬਸ ਮੇਰੀ ਪਹਿਲੋਂ ਗੱਲ ਸੁਣ ਲਾ, ਮੈਂ ਤਾਂ ਪਹਿਲੋਂ ਚਲੋ ਹੁਣ ਜੋ ਪਹਿਲਾਂ ਜੋ ਹੋ ਗਿਆ ਠੀਕ ਹੈ, ਮੈਂ ਉਹ ਪਹਿਲੀਆਂ ਗੱਲਾਂ ਨਹੀਂ ਜਗਾਉਂਦਾ। ਤੇ ਪਰ ਇੱਕ ਗੱਲ ਵਾ ਵੀ ਜੇ ਚੰਗੇ ਥਾਂ ਤੇ ਆਣ ਕੇ ਚੰਗੇ ਬਣ ਕੇ ਰਹੀਏ ਤੇ ਇੱਜ਼ਤ ਹੁੰਦੀ ਹੈ ਕਿ ਨਹੀਂ ਹੁੰਦੀ?
ਉਹ ਬਾਬਾ, ਸਮਝ ਤੇ ਮੈਨੂੰ ਲੱਗ ਗਈ ਆ ਹੁਣ ਸਾਰੀ, ਤੇ ਜਿਹੜਾ ਟਾਈਮ ਲੰਘ ਗਿਆ ਵਾ ਨਾ, ਉਹ ਹੁਣ ਵਾਪਸ ਨਹੀਂ ਗਾ ਆਉਣਾ।
ਠੀਕ ਨੀ? ਹਾਂ। ਤੇ ਇਹੋ ਸਲਾਹਾਂ ਜੇ ਅਸੀਂ ਪਹਿਲੋਂ ਕਰਦੇ ਰਹਿੰਦੇ ਇੱਕ ਦੂਜੇ ਨਾਲ, ਤੇ ਇੱਥੇ ਤੱਕ ਨੌਬਤ ਪਹੁੰਚਣੀ ਨਹੀਂ।
ਚਲੋ ਕੋਈ ਨਹੀਂ।
ਤੇ ਚੱਲ ਕੋਈ ਗੱਲ ਨਹੀਂ, ਹੁਣ ਨਾ ਤੂੰ ਨਾ ਮਨ ਤੇ ਲਾਵੀਂ, ਤੇ ਕੋਈ ਗੱਲ ਨਹੀਂ, ਮੈਂ ਨਾ ਬੀਬੀ ਨੂੰ ਕਿਸੇ ਵੇਲੇ ਖੜ ਕੇ ਨਾਲ ਤੇ ਚੱਲ ਲਿਆ ਦੇਣਾ ਵਾ।
ਹਾਂ, ਆਹ ਲਿਆ ਦਿਓ।
ਹੈਂ।
ਚਲੋ ਠੀਕ ਆ, ਵੇਖਾਂ ਫਿਰ ਮੈਂ ਕੰਮ ਕੋਈ।
ਚਲੋ। ਚਲੋ ਠੀਕ ਹੈ, ਠੀਕ ਹੈ।
ਗੱਲ ਤੇ ਇੰਨੀ ਕੁ ਹੁੰਦੀ ਆ, ਹੈਂ, ਗੱਲ ਸੋਚ ਦੀ ਆ। ਕਿੰਨਾ ਚੰਗਾ ਲੱਗਾ ਵਾ। ਉਹਨੇ ਬੀਬੀ ਨੇ ਆਵਾਜ਼ ਮਾਰੀ ਹੋਊ, ਇਹਨਾਂ ਸਲਾਹ ਕੀਤੀ ਹੋਊਗੀ, ਹੈਂ। ਇਹਨੇ ਆਣ ਕੇ ਮੈਨੂੰ ਕਿਹਾ, ਮੇਰੇ ਮਨ ਨੂੰ ਵੀ ਠੰਡ ਪਈ ਆ ਵੀ ਚੱਲ ਯਾਰ ਕੋਈ ਗੱਲ ਨਹੀਂ, ਜੀਵਨ ਨੇ ਕਿੱਡੀ ਵਧੀਆ ਗੱਲ ਕੀਤੀ ਆ। ਤੇ ਯਾਰ ਜੇ ਕੋਈ ਚੰਗਾ ਇਨਸਾਨ ਹੋਵੇ ਨਾ, ਤੇ ਉਹਨੂੰ ਚੀਜ਼ ਲੈ ਕੇ ਦੇਣ ਨੂੰ ਜੀਅ ਕਰਦਾ ਵਾ, ਹੈਂ। ਤੇ ਜਿਹੜਾ ਬੰਦਾ 24 ਘੰਟੇ ਬਲੂੰ ਬਲੂੰ ਕਰਦਾ ਰਹਿੰਦਾ, ਉਹ ਤੇ ਲੋਕੀ ਉਹਨੂੰ ਲੁਕਾਉਂਦੇ ਨਹੀਂਗੇ। ਚੱਲ ਸ਼ੁਕਰ ਆ ਪਰਮਾਤਮਾ, ਕਿਤੇ ਮੇਰੇ ਘਰ ਦੇ ਵੀ ਦਿਨ ਪਰਤੇ ਆ, ਨਹੀਂ ਤੇ ਬੜੇ ਮਾੜੇ ਹਾਲਾਤਾਂ ਥਾਣੀ ਲੰਘੇ ਆ। ਚਲੋ ਇਹ ਆ ਵੀ ਦੇਰ ਆਵੇ ਦਰੁਸਤ ਆਵੇ, ਚਲੋ ਵਧੀਆ ਹੋਇਆ ਜੋ ਹੋਇਆ।
ਹਾਂ ਵੀਰ, ਹਾਂ ਸਭ ਠੀਕ ਠਾਕ, ਤੂੰ ਆਪਣਾ ਸੁਣਾ। ਨਹੀਂ ਸਾਰਾ ਠੀਕ ਠਾਕ ਆ। ਹਾਂ ਮੰਮੀ ਵੀ ਠੀਕ ਆ। ਹਾਂਜੀ, ਨਹੀਂ ਆ ਗਏ ਆ। ਤੁਹਾਨੂੰ ਕਿੱਦਾਂ ਪਤਾ ਲੱਗਾ ਭੈਣ ਕੋ ਗਏ ਸੀਗੇ? ਅੱਛਾ ਅੱਛਾ, ਠੀਕ ਆ ਠੀਕ ਆ। ਨਹੀਂ ਆ ਗਏ ਆ, ਹੁਣ ਤੇ ਘਰੇ ਹੀ ਆ। ਹਾਂ ਆਉਣਾ ਤੁਸੀਂ? ਲੈ ਦੱਸ, ਅੱਜ ਕਿੱਦਾਂ ਜੀ ਕੀਤਾ ਮੇਰੇ ਵੀਰ ਦਾ? ਚਲੋ ਠੀਕ ਆ ਫਿਰ, ਹੈਂ। ਆ ਜਾਓ ਆ ਜਾਓ, ਸ਼ੁਕਰ ਵਾ ਕਿਤੇ ਤੁਸੀਂ ਵੀ ਆਉਣ ਲੱਗੇ ਜੇ, ਨਹੀਂ ਤੇ ਤੁਹਾਨੂੰ ਤੇ ਚੇਤਾ ਹੀ ਭੁੱਲ ਗਿਆ ਸੀ ਮੇਰੇ ਘਰ ਦੇ ਰਾਹ ਦਾ। ਹਾਂ ਨਹੀਂ ਨਹੀਂ ਘਰੇ ਹੀ ਆ ਸਾਰੇ, ਭਾਜੀ ਵੀ ਤੇਰਾ ਘਰੇ ਹੀ ਆ। ਆ ਜਾਓ ਆ ਜਾਓ ਤੁਸੀਂ। ਹਾਂ ਹਾਂ ਹਾਂ, ਭਾਬੀ ਨੂੰ ਵੀ ਲੈ ਕੇ ਆਵੀਂ ਨਾਲ। ਚੰਗਾ ਚੰਗਾ, ਚੱਲ ਠੀਕ ਆ ਫਿਰ, ਹੈਂ। ਚੰਗਾ, ਸਤਿ ਸ਼੍ਰੀ ਅਕਾਲ। ਸਨੀ ਵੀਰ ਦਾ ਫੋਨ ਆਇਆ ਵਾ, ਕੀ ਚੱਕਰ ਵਾ ਜਿਹੜਾ ਯਕਦਮ ਆਂਦਾ ਵੀ ਤੇਰੀ ਸੱਸ ਘਰੇ ਹੀ ਆ? ਇਹ ਕੀ ਚੱਕਰ ਹੋਇਆ ਭਲਾ ਵੀ ਉਹ ਘਰ ਵਾ ਤੇ ਅਸੀਂ ਫੇਰ ਆਉਣਾ ਵਾ? ਇਹਨਾਂ ਨੂੰ ਕਿੱਦਾਂ ਪਤਾ ਲੱਗਾ ਵੀ ਨਾਲੇ ਭੈਣ ਜੀ ਕੋ ਗਏ ਸੀਗੇ? ਹੋ ਸਕਦਾ ਕਿਸੇ ਨੇ ਚੁਗਲੀ ਮਾਰੀ ਹੋਵੇ। ਚੱਲ ਕੋਈ ਨਹੀਂ, ਆਉਣਗੇ ਆਪੇ ਮਿਲ ਲੈਣਗੇ ਮੰਮੀ ਨੂੰ ਤਾਂ ਆਪੇ ਪਤਾ ਲੱਗ ਜੂਗਾ। ਜਾਂ ਮੇਰੀ ਭਰਜਾਈ ਦਾ ਕੰਮ ਹੋਣਾ ਵਾ, ਉਹ ਵੀ ਬਥੇਰੀ ਤੇਜ਼ ਵਾ ਇਹਨਾਂ ਕੰਮਾਂ ਨੂੰ। ਉਹਦੀ ਰਿਸ਼ਤੇਦਾਰੀ ਵੀ ਹੈਗੀ ਆ ਨਾ ਰਮਨ ਭੈਣ ਜੀ ਦੇ ਪਿੰਡ, ਹੋ ਸਕਦਾ ਕਿਤੇ ਉੱਥੋਂ ਚੁਗਲੀ ਮਾਰੀ ਹੋਵੇ। ਚੱਲ ਕੋਈ ਨਹੀਂ, ਆ ਜਾਣਗੇ ਸਗੋਂ ਚੰਗੀ ਗੱਲ ਆ, ਆਣ ਕੇ ਆਪਣੇ ਅੱਖੀਂ ਵੇਖ ਲੈਣਗੇ ਵੀ ਅਸੀਂ ਕਿੱਦਾਂ ਰਹਿੰਦੇ ਆ। ਚੱਲ ਉੱਠ ਕੇ ਵੇਖਾਂ ਕੰਮ ਕਾਰ ਕੋਈ ਤੇ ਨਾਲ ਇਹਨਾਂ ਨੂੰ ਦੱਸਾਂ ਮੈਂ ਵੀ ਵੀਰ ਹੁਣੀ ਆਉਣ ਲੱਗੇ ਆ।
ਗੁਸ਼ਨ, ਮੇਰੀ ਗੱਲ ਸੁਣੋ, ਤੁਸੀਂ ਗੁੱਸੇ 'ਚ ਬੜਾ ਜੇ ਤੇ ਮੇਰੀ ਗੱਲ ਸੁਣੋ, ਐਵੇਂ ਦੀਦੀ ਨੂੰ ਕੋਈ ਵੱਧ ਘੱਟ ਗੱਲ ਨਾ ਕਰਿਓ।
ਉਹ ਤੂੰ ਚੁੱਪ ਕਰ, ਮੈਨੂੰ ਪਤਾ ਮੈਂ ਕੀ ਕਹਿਣਾ।
ਨਹੀਂ, ਚੰਗੇ ਨਹੀਂ ਲੱਗੀਦਾ, ਪਿਆਰ ਨਾਲ ਸਮਝਾਇਓ ਫਿਰ ਵੀ।
ਚੁੱਪ ਕਰ।
ਲੈ ਮੇਰੇ ਵੀਰ ਹੁਣੀ ਆਏ ਆ।
ਲੈ ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਮੈਂ ਵੀ ਠੀਕ ਆ। ਸਤਿ ਸ਼੍ਰੀ ਅਕਾਲ ਵੀਰ।
ਠੀਕ ਆ ਭੈਣ, ਕੋਈ ਗੱਲ ਨਹੀਂ, ਸਤਿ ਸ਼੍ਰੀ ਅਕਾਲ ਹੀ ਆ।
ਹਾਏ ਹਾਏ ਵੀਰ, ਏਦਾਂ ਤਾਂ ਨਾ ਕਰ।
ਉਹ ਭੈਣ, ਮੈਂ ਪਤਾ ਕਿੱਡਾ ਜੇਰਾ ਕਰਕੇ ਇੱਥੇ ਆਇਆ। ਮੈਨੂੰ ਅੱਜ 6 ਮਹੀਨੇ ਹੋ ਗਏ ਇੱਥੇ ਆਉਂਦੇ ਤੇਰੇ ਘਰ ਨੂੰ।
ਪਰ ਮੇਰੀ ਗੱਲ ਤਾਂ ਸੁਣ, ਮੇਰੀ ਗਲਤੀ ਕੀ ਆ? ਮੈਂ ਏਦਾਂ ਕਿਉਂ ਬੋਲਣ ਡਿਆ ਵਾ?
ਭੈਣ ਬਾਅਦ ਤੂੰ ਚੁੱਪ ਹੀ ਕਰ ਜਾ। ਇਹਦਾ ਤੂੰ ਦੱਸਿਆ ਕੁਛ ਨਹੀਂ ਨਾ, ਤੈਨੂੰ ਪਤਾ ਕੁਛ ਨਹੀਂ ਆ। ਮੈਨੂੰ 6 ਮਹੀਨੇ ਪਹਿਲਾਂ ਤਾਂ ਸਾਰੇ ਤੁਹਾਡੇ ਘਰ ਦੀ ਪਤਾ ਲੱਗਣ ਡਈ ਵੀ ਕੀ ਚੱਲਣ ਡਿਆ ਤੁਹਾਡੇ ਘਰ।
ਚੱਲ ਗੁਰਸ਼ਰਨ ਕੋਈ ਗੱਲ ਨਹੀਂ, ਚੱਲ ਤੁਸੀਂ ਮਿਲੋ ਤੇ ਸਹੀ ਦੀਦੀ ਨੂੰ।
ਦਲਜੀਤ, ਤੂੰ ਚੁੱਪ ਕਰ ਜਾ, ਤੈਨੂੰ ਮੈਂ ਵਿੱਚ ਬੋਲਣ ਨੂੰ ਨਹੀਂ ਕਿਹਾ।
ਮੇਰੀ ਗੱਲ ਸੁਣੋ, ਅੰਦਰ ਤੇ ਆਓ, ਬਾਹਰ ਐਵੇਂ ਕੋਈ ਸੁਣੂਗਾ ਤੇ ਕੀ ਕਹੂਗਾ? ਅੰਦਰ ਤੇ ਆਓ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜਾਣਾ ਵਾ।
ਭੈਣ, ਜਿਹੜਾ ਸਾਰੇ ਪਿੰਡ ਨੂੰ ਪਤਾ ਵਾ, ਹੋਰ ਲੱਗ ਜਾਣਗੇ ਚਾਰ ਗੱਲਾਂ ਪਤਾ, ਫਿਰ ਕੀ ਹੋਊਗਾ?
ਤੂੰ ਵੀਰ ਮੇਰੀ ਗੱਲ ਸੁਣ, ਆ ਜਾਓ ਅੰਦਰ, ਆ ਜਾਓ ਅੰਦਰ, ਬਹਿ ਕੇ ਗੱਲ
ਚਲੋ ਚਲੋ
ਭੈਣ, ਤੂੰ ਸੱਚੀ ਨੱਕ ਵਢਾ ਕੇ ਰੱਖਤਾ ਸਾਡਾ।
ਕਰਦੇ ਆ। ਹਾਏ ਹਾਏ, ਮੈਂ ਕਿਹੜੀ ਗੱਲੋਂ ਨੱਕ ਵਢਾਇਆ?
ਸਾਡੇ ਖਾਨਦਾਨੀ 'ਚ ਕਦੀ ਇਹੋ ਜਿਹਾ ਕੰਮ ਨਹੀਂ ਕਿਸੇ ਨੇ ਕੀਤਾ ਧੀ ਭੈਣ ਨੇ।
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੇਰੇ ਕਿੰਨੇ ਕੰਨ ਭਰਤੇ ਇਹਨੇ।
ਚੱਲ ਗੁਰਸ਼ਰਨ ਅੰਦਰ ਆ ਜਾਓ, ਤੁਸੀਂ ਕਿਉਂ ਇੰਨਾ ਗੁੱਸਾ ਕਰੀ ਜਾਣ ਡੇ ਜੇ?
ਭਾਈਆ ਕਿੱਥੇ ਆ?
ਅੰਦਰ ਹੀ ਆ,
ਚਲੋ।
ਸਾਰੇ ਅੰਦਰ ਹੀ ਆ ਜਾਓ।
ਗੁਰਸ਼ਰਨ ਇੰਨੇ ਗੁੱਸਾ ਥੋੜੀ ਕਰੀਦਾ, ਜੇ ਦੀਦੀ ਤੁਹਾਨੂੰ ਮਿਲਣ ਡੇ ਤੇ ਤੁਹਾਨੂੰ ਮਿਲ ਲੈਣਾ ਚਾਹੀਦਾ ਹੀ ਨਾ।
ਉਹ ਦਲਜੀਤ,
ਚੱਲ ਗੱਲ ਤੇ ਜਿਹੜੀ ਬਹਿ ਕੇ ਹੋ ਜਾਣੀ ਆ, ਹੋ ਹੀ ਜਾਣੀ ਆ ਨਾ।
ਗੱਲ ਕਾਹਦੀ ਆ ਦੱਸ? ਭੈਣ ਨੂੰ ਇੰਨਾ ਨਹੀਂ ਪਤਾ, ਇਹਨੂੰ ਆਪਣੇ ਖਾਨਦਾਨੀ ਨੂੰ ਨੀ ਪਤਾ। ਇਹਨੇ ਤੇ ਇਦਾਂ ਕੀਤੀ ਜਿੱਦਾਂ ਪਤਾ ਨਹੀਂ ਕੀ ਆ ਹਨਾ।
ਚੱਲ ਹੁਣ ਜੇ ਤੁਸੀਂ ਏਦਾਂ ਕਰੋਗੇ ਤੇ ਫਿਰ ਚੰਗੇ ਲੱਗੀਦਾ ਵਾ।
ਸੱਸ ਵੀ ਭਾਈਆ ਸ਼ਰੀਫ ਹੀ ਸਾਡਾ, ਜਿਹਨੇ ਘਰ 'ਚ ਰੱਖਿਆ ਭੈਣ ਨੂੰ। ਨਹੀਂ ਤੇ ਜਿੱਦਾਂ ਭੈਣ ਨੇ ਆਪਣੀ ਸੱਸ ਨੂੰ ਬਾਹਰ ਕੱਢਤਾ ਸੀ ਨਾ, ਅਗਲੇ ਦਿਨ ਹੀ ਤੋਰਦਾ ਤਾਂ ਬੋਰੀ ਬਿਸਤਰਾ ਬੰਨ ਕੇ ਵੀ ਜਾ ਆਪਣੇ ਪਿੰਡ ਨੂੰ, ਤੇ ਫੇਰ ਸਾਡਾ ਕੀ ਨੱਕ ਰਹਿਣਾ ਸੀ ਉੱਥੇ।
ਉਹ ਤੇ ਮੈਂ ਤੁਹਾਡੀ ਗੱਲ ਸਮਝਦੀ ਆ। ਚੱਲ ਕੋਈ ਗੱਲ ਨਹੀਂ, ਜਿਹੜੀ ਗੱਲ ਪਿਆਰ ਨਾਲ ਸਮਝਾ ਦੇਣੀ ਉਹਦੇ ਨਾਲ ਦੀ ਰੀਸ ਥੋੜੀ ਕੋਈ।
ਕੋਈ ਨਹੀਂ, ਪਿਆਰ ਨਾਲ ਹੀ ਕਰਾਂਗੇ, ਕੋਈ ਗੱਲ ਨਹੀਂ। ਹੁਣ ਮੈਨੂੰ ਤੇ ਆਉਣ ਡਿਆ, ਮੈਂ ਸੱਸ ਸਾਹਮਣੇ ਕਿੱਦਾਂ ਬਹਿਣਾ ਉਹਦੀ ਦੇ ਹੈਂ?
ਚੱਲ ਕੋਈ ਨਾ,
ਉਹਨੇ ਕਹਿਣਾ ਹੁਣ ਇਹਨੇ ਵੀ ਆਣ ਮੂੰਹ ਕੱਢਿਆ, ਪਹਿਲੋਂ ਕਿੱਥੇ ਗਿਆ ਸੀ?
ਚੱਲ ਕੋਈ ਨਾ, ਅਸੀਂ ਕਵਾਂਗੇ ਸਾਨੂੰ ਪਤਾ ਹੀ ਨਹੀਂ।
ਦਲਜੀਤ, ਮੇਰੀ ਸੁਣ ਲੈ ਗੱਲ, ਮੈਂ ਜਿਹੜੀ ਮਰਜ਼ੀ ਗੱਲ ਕਰਾਂ, ਤੂੰ ਮੇਰੀ ਗੱਲ 'ਚ ਨਹੀਂ ਟੋਕਣਾ।
ਹਾਂਜੀ।
ਸੁਣੀ ਗੱਲ?
ਨਹੀਂ ਨਹੀਂ, ਮੈਂ ਨਹੀਂ ਕੁਛ ਬੋਲਦੀ,
ਮੈਂ ਤੈਨੂੰ ਨਾਲ ਨਹੀਂ ਲਿਆਉਂਦਾ। ਜੇ ਮੈਂ ਲੈਂਦਾ ਨਾ ਤੇ ਚੁੱਪ ਕਰਕੇ ਬਹਿ ਜੀ ਹੁਣ, ਠੀਕ ਆ?
ਮੈਨੂੰ ਪਤਾ। ਚਲੋ ਠੀਕ ਆ, ਮੈਂ ਨਹੀਂ ਕੋਈ ਗੱਲ।
ਆ ਲਓ ਵੀਰ ਪਾਣੀ।
ਭੈਣ, ਪਾਣੀ ਰੱਖ ਇੱਥੇ ਪਹਿਲੋਂ, ਭਾਈਏ ਨੂੰ ਮਾਰ ਹਾਂ ਆਵਾਜ਼, ਫਿਰ ਪੀਨੇ ਆ ਪਾਣੀ।
ਹਾਏ ਹਾਏ, ਹੌਸਲਾ ਕਰ, ਮੈਂ ਮਾਰ ਲੈਨੀ ਆਵਾਜ਼।
ਬੱਲੇ ਬੱਲੇ, ਪ੍ਰਾਹੁਣੇ ਆਏ ਆ।
ਕੀ ਹੋ ਗਿਆ ਵਾ? ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕੀ ਹਾਲ ਭਾ?
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ?
ਠੀਕ ਹੈ ਭਾਜੀ,
ਹੋਰ ਸੁਣਾਓ ਪਿੰਡ ਦੀ?
ਬਸ ਵਧੀਆ ਵਧੀਆ, ਤੁਸੀਂ ਸੁਣਾਓ?
ਠੀਕ ਠਾਕ? ਹੋਰ ਕਦੋਂ ਦੇ ਆਏ?
ਬਸ ਹੁਣੇ ਆਏ ਜੇ ਭਾਜੀ।
ਅੱਛਾ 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 ਅੱਛਾ।
ਹੋਰ ਮਾਸੀ ਜੀ ਹੋਣੀ ਠੀਕ ਠਾਕ?
ਹਾਂ ਠੀਕ ਠਾਕ, ਇੱਥੇ ਹੋਣੇ ਆ ਉਹ ਵੀ ਬੈਠੇ।
ਭਾਜੀ ਮਾਫੀ ਚਾਹੁੰਦੇ ਆ, ਬਹੁਤ ਲੇਟ ਆਇਆ ਗਿਆ ਮੇਰੇ ਕੋਲ। ਦਰਅਸਲ ਕੰਮ ਇਦਾਂ ਦੇ ਬਣ ਗਏ ਸੀਗੇ, ਕੋਈ ਜੇਰਾ ਨਹੀਂ ਕਰਦਾ ਮੇਰਾ ਆਉਣ ਨੂੰ।
ਚੱਲ ਕੋਈ ਗੱਲ ਨਹੀਂ। ਠੀਕ ਠੀਕ। ਹਾਂ ਹਾਂ ਹਾਂ, ਤੇ ਚੱਲ ਅੱਗਾ ਕੀ ਗੱਲ ਇੱਕ ਹੋਰ ਆ ਤੇ ਕੰਮਾਂ ਕਾਰਾਂ ਦੇ ਦੇਣੇ ਸੀ, ਤੇ ਚੱਲ ਹੁਣ ਤੂੰ ਆ ਫਰੀ ਫਰੂ ਹੋਇਆ ਤੇ ਫੇਰ ਹੀ ਆਉਣਾ ਪੈਣਾ ਸੀ ਤੈਨੂੰ।
ਉਹ ਨਹੀਂ ਭਾਈਆ, ਉਹ ਕੰਮ ਇੱਕ ਪਾਸੇ ਆ, ਮੈਂ ਤੇ ਸ਼ਰਮਿੰਦਾ ਬੜਾ ਵਾਂ ਇਸ ਗੱਲ ਤੋਂ।
ਹੈਂ? ਅੱਛਾ, ਉਹ ਚੱਲ ਯਾਰ ਕੋਈ ਗੱਲ ਨਹੀਂ, ਸ਼ਰਮਿੰਦਗੀ ਕਾਹਦੀ ਆ, ਆਪਣੇ ਭੈਣਾਂ ਭਰਾਵਾਂ ਕੋਲ ਇਸ ਤਰ੍ਹਾਂ ਬੰਦਾ ਸ਼ਰਮਿੰਦਗੀਆਂ ਮੰਗਣ ਲੱਗੇ ਤੇ ਫਿਰ ਬੰਦਾ ਤੇ ਇੱਕ ਦੂਜੇ ਕੋਲ ਜਾਵੇ ਹੀ ਨਾ।
ਇਹ ਤੇ ਭਾਈਆ ਤੇਰਾ ਬੜੱਪਣ ਆ ਵੀ ਜਿਹੜਾ ਤੂੰ ਸਾਰਾ ਕੁਝ ਜਰ ਗਿਆ ਵਾ, ਇਹ ਤੇ ਭੈਣ ਸਾਡੇ ਨੇ ਕੋਈ ਕਸਰਤ ਨਹੀਂ ਛੱਡੀ।
ਉਹ ਮੈਂ ਕਹਿੰਦਾ ਵਾ ਵੀ ਚੱਲ ਉਹ ਕੀ ਕਹਿੰਦੇ ਵੀ ਸਵੇਰ ਦਾ ਗਿਆ ਸ਼ਾਮਾਂ ਨੂੰ ਘਰ ਆਏ, ਤੈਨੂੰ ਭੁੱਲਿਆ ਥੋੜ੍ਹਾ ਕਹੀਦਾ ਹੁੰਦਾ ਵਾ। ਹੈਂ
ਮੇਰੀ ਗੱਲ ਸੁਣੋ, ਤੁਸੀਂ ਦੱਸੋ ਉਹਨਾਂ ਨੂੰ ਵੀ ਮੈਂ ਹੁਣ ਉਹੋ ਜਿਹੀ ਨਹੀਂ ਰਹੀ, ਮੈਂ ਹੁਣ ਚੰਗੀ ਹੋ ਗਈ ਆ।
ਭੈਣ ਕਿੱਦਾਂ ਮੰਨ ਲਾਂ ਮੈਂ,
ਦੀਦੀ ਦੀ ਮਾਸੀ ਜੀ ਉਹਨਾਂ ਨੂੰ ਵੀ ਆਵਾਜ਼ ਮਾਰ ਲੈਣੀ।
ਕਿੱਦਾਂ ਮੰਨ ਲਾਂ? ਤੂੰ ਸਾਡੇ ਘਰ ਵੀ ਆਈ ਸੀ ਉਦੋਂ, ਠੀਕ ਆ, ਕਿੰਨੀ ਵਾਰੀ ਆਉਂਦੇ ਰਹੇ ਹੋ, ਇੱਕ ਵਾਰੀ ਵੀ ਜ਼ਿਕਰ ਕੀਤਾ ਵੀ ਸਾਡੇ ਘਰ ਚ ਕੀ ਚੱਲਣ ਡਿਆ? ਤੈਨੂੰ ਵਾਰ-ਵਾਰ ਪੁੱਛਦਾ ਵੀ ਰਿਹਾ ਵਾਂ।
ਸੰਨੀ, ਚਲੋ ਜੋ ਪਿੱਛੇ ਟਾਈਮ ਲੰਘ ਗਿਆ ਵਾ ਨਾ, ਚੱਲ ਠੀਕ ਆ, ਉੱਤੇ ਪਾਓ ਮਿੱਟੀ। ਤੇ ਮੈਂ ਗਾੜੀ ਕਹਿਣ ਡਿਆ ਵੀ ਜੇ ਗਾੜੀ ਬੰਦਾ ਬੰਦਾ ਬਣਿਆ ਰਹੇ ਤੇ ਗੱਲ ਹੀ ਕੋਈ ਨਹੀਂ।
ਚੱਲ ਮੈਂ ਏਦਾਂ ਕਰਨੀ ਆ, ਮੈਂ ਮੰਮੀ ਨੂੰ ਆਵਾਜ਼ ਮਾਰ ਕੇ ਲਿਆਉਣੀ ਆ, ਤੁਸੀਂ ਉਹਨਾਂ ਨਾਲ ਹੀ ਗੱਲ ਕਰ ਲਓ।
ਭਾਈਆ ਤੂੰ ਮੈਨੂੰ ਦੱਸਿਆ ਕਿਉਂ ਨਹੀਂ ਸਾਰਾ ਕੁਝ ਖੁੱਲ ਕੇ?
ਦੱਸਾਂ ਕੀ ਗੱਲ ਸੀ ਕਿ ਤੈਨੂੰ ਪਤਾ ਤਾਂ ਹੈਗਾ ਸਿਆਣੇ ਦੀਆਂ ਕਹਾਵਤਾਂ। ਬੀਜੀ ਆ ਜਾਓ, ਇੱਧਰ ਆ ਜਾਓ,
ਸਤਿ ਸ਼੍ਰੀ ਅਕਾਲ ਮਾਸੀ ਜੀ।
ਇੱਧਰ ਬੀਜੀ, ਇੱਧਰ ਆ ਜਾਓ, ਹੈ ਪਾਸ ਇੱਧਰ ਆ ਜਾਓ, ਇੱਥੇ ਬੈਠ, ਇੱਥੇ
ਹੋਰ ਸੁਣਾ, ਠੀਕ ਠਾਕ ਸਭ?
ਹਾਂਜੀ ਹਾਂਜੀ ਵਧੀਆ, ਤੁਸੀਂ ਸੁਣਾਓ, ਤੁਸੀਂ
ਹਾਂਜੀ ਹਾਂਜੀ ਮਾਸੀ ਜੀ, ਸਾਰਾ ਕੁਝ ਠੀਕ ਠਾਕ ਜੀ।
ਚਲੋ ਸ਼ੁਕਰ ਆ, ਅਸੀਂ ਵੀ ਠੀਕ ਆ ਪੁੱਤ ਹੁਣ।
ਠੀਕ ਜੀ ਹੁਣ?
ਵੀ ਠੀਕ ਆ ਬੀਬੀ।
ਤੁਹਾਡੀ ਸਿਹਤ ਕਿੱਦਾਂ ਜੀ?
ਤੇ ਹੁਣ
ਠੀਕ ਵਾ ਹੁਣ ਸਿਹਤ। ਹਾਂ, ਸਿਹਤ ਰਹੀ ਬੜੀ ਡਾਊਨ।
ਗੱਲ ਤੇ ਇਹ ਆ ਸੰਨੀ ਵੀ ਦਵਾਈ ਪਾਣੀ ਨਹੀਂ ਆ ਹੁਣ, ਹੈਂ। ਇਹ ਆ ਵੀ ਬੰਦਾ ਦੂਜੀਆਂ ਤਲੀਆਂ ਤੁਲੀਆਂ ਚੀਜ਼ਾਂ ਤੋਂ ਪਰਹੇਜ਼ ਕਰੇ ਤੇ ਬਾਕੀ ਚਲੋ ਇਹ ਆ ਵੀ ਸਾਦਾ ਫੁਲਕਾ ਪਾਣੀ ਖਾਈ ਜਾਣਗੇ ਤੇ ਨਾਲ ਦਵਾਈ ਉਹਦੇ ਵਿੱਚ ਚੱਲਣੀ ਚੱਲਣੀ ਆ।
ਦਵਾਈ ਫਿਰ ਡੇਲੀ ਚੱਲਦੀ ਜੇ?
ਦਵਾਈ ਫਿਰ ਹੁਣ ਪਹਿਲੋਂ 3 ਟਾਈਮ ਸੀ, ਹੁਣ 2 ਟਾਈਮ ਆ।
ਠੀਕ ਆ।
ਤੇ ਚਲੋ ਗਾੜੀ ਵੇਖੋ ਜੇ ਫਿਰ ਕੀ ਬਣਦਾ, ਜੇ ਇੱਕ ਟਾਈਮ ਹੋਈ ਤਾਂ ਉਹ ਵੀ ਚੰਗੀ ਆ,
ਹਾਂ, ਹੌਲੀ ਹੌਲੀ ਘਟ ਜੂਗੀ।
ਘਟ ਜੂਗੀ। ਜ਼ਿਆਦੀਆਂ ਦਵਾਈਆਂ ਕਿਹੜੀਆਂ ਚੰਗੀਆਂ ਹੁੰਦੀਆਂ ਵਾ, ਹੈਂ।
ਭੈਣ ਭੈਣ
ਆ ਗਈ, ਆ ਗਈ ਵੀਰ।
ਭੈਣ ਇੱਥੇ ਬਹਿ ਯਾਰ ਇੱਕ। ਮਾਸੀ ਜੀ ਹੈ ਤਾਂ ਮੈਂ ਭੈਣ ਤੋਂ ਛੋਟਾ, ਤੇ ਮੈਂ ਤੁਹਾਡੇ ਕੋਲ ਮਾਫੀ ਚਾਹੁੰਦਾ ਵਾਂ।
ਠੀਕ ਆ ਪੁੱਤ,
ਮੈਨੂੰ ਪਤਾ ਤੇ ਤੁਹਾਡੇ ਘਰ 'ਚ ਜੋ ਕੁਝ ਚੱਲਣ ਡਿਆ ਇਹਨਾਂ ਮੈਨੂੰ ਬੜੇ ਚਿਰ ਦਾ ਪਤਾ ਲੱਗ ਗਿਆ,
ਕੋਈ ਗੱਲ ਨਹੀਂ ਪੁੱਤ। ਅੱਛਾ।
ਤੇ ਪਰ ਮੈਂ ਇਸ ਗੱਲ ਦੀ ਮਾਫੀ ਚਾਹੁੰਦਾ ਜਿਹੜਾ ਮੈਂ ਤੁਹਾਡੇ ਕੋਲ ਪਹੁੰਚ ਨਹੀਂ ਸਕਿਆ। ਨਾ ਪਹੁੰਚਣ ਦਾ ਕਾਰਨ ਇਹ ਸੀਗਾ ਕਿ ਮੈਨੂੰ ਆਉਂਦੀ ਸ਼ਰਮਿੰਦਗੀ ਆਉਣ 'ਚ ਵੀ ਮੈਂ ਕਿਹੜਾ ਮੂੰਹ ਲੈ ਕੇ ਜਾਵਾਂ।
ਅੱਛਾ, ਚਲੋ।
ਸੱਸਾਂ ਵੀ ਮਾਂ ਬਰੋਬਰ ਹੁੰਦੀਆਂ, ਠੀਕ ਆ, ਪਰ ਇਹ ਸਾਡੀ ਭੈਣ ਨੇ ਨਹੀਂ ਸਮਝੀ ਇੰਨੀ ਗੱਲ। ਹੁਣ ਮੈਨੂੰ ਦੱਸੋ ਕਿ ਸਾਡੀ ਭੈਣ 'ਚ ਕਿਹੜੀ ਕਮੀ ਆ?
ਪਰ ਹੁਣ ਮੈਂ ਅੱਗੇ ਵਰਗੀ ਗੱਲ ਨਹੀਂ ਰਹਿਣ ਦੇਣੀ।
ਨਹੀਂ ਪੁੱਤ, ਕੋਈ ਕਮੀ ਨਹੀਂ ਗੀ ਹੈਗੀ। ਭੈਣ ਤੁਹਾਡੀ ਠੀਕ ਠਾਕ ਵਾ, ਸਭ ਕੁਛ ਠੀਕ ਵਾ, ਅਸੀਂ ਤੇ ਆਪਸ ਵਿੱਚ ਬੜਾ ਸੋਹਣਾ ਰਹਿੰਦੀਆਂ ਵਾ। ਇਹ ਤੁਹਾਨੂੰ ਕਿਸੇ ਦੱਸਣ ਵਾਲੇ ਨੇ ਗਲਤ ਦੱਸ ਛੱਡਿਆ ਪੁੱਤ, ਗੱਲ ਕੋਈ ਨਹੀਂ ਗੀ।
ਮਾਸੀ ਜੀ, ਇਹ ਤੁਹਾਡਾ ਮੈਂ ਹੁਣ ਕੀ ਕਹਾਂ ਵੀ ਪਿਆਰ ਵਾ ਜਾਂ ਕੀ ਆ ਜਿਹੜਾ ਤੁਸੀਂ ਸਾਰਾ ਕੁਝ ਲੁਕਾਉਣ ਡੇ ਜੇ?
ਨਹੀਂ, ਪਿਆਰ ਹੀ ਆ ਸਾਡਾ।
ਪਤਾ ਮੈਨੂੰ ਹਰ ਗੱਲ ਦਾ ਹੈਗਾ ਏ।
ਨਹੀਂ ਨਹੀਂ, ਲੁਕਾਉਣਾ ਪੁੱਤ ਹਾਂ ਕੀ ਆ ਤੁਹਾਡੇ ਕੋਲੋਂ?
ਉਹ ਨਾਲੇ ਸਨੀ ਗੱਲ ਕੀ ਆ ਵੀ ਮਾੜੀ ਮੋਟੀ ਨੋਕ ਝੋਕ ਤੇ ਚਲੋ ਹੁੰਦੀ ਰਹੀ ਆ। ਮੈਂ ਤੈਨੂੰ ਤਾਂ ਫੋਨ ਕਰਦਾ ਰਿਹਾ ਕਿਤੇ ਵੇਲੇ ਨਾ ਆਪਣਾ ਮਨ ਬਹੁਤਾ ਪਰੇਸ਼ਾਨ ਹੁੰਦਾ ਸੀ, ਪਰ ਕਿਉਂ ਬੀਬੀ ਹੁਣ ਤੇ ਬੜਾ ਵਧੀਆ ਮਹਾਰਾਜ ਨੇ ਕਰਤਾ ਸਾਰਾ ਕੁਝ ਬੜਾ ਵਧੀਆ ਵਾ, ਕੋਈ ਗੱਲ ਹੀ ਨਹੀਂ ਗੀ।
ਨਹੀਂ, ਹੁਣ ਤੇ ਪੁੱਤ ਸਭ ਕੁਝ ਠੀਕ ਠਾਕ ਆ, ਕੋਈ ਗੱਲ ਨਹੀਂ।
ਹਾਂ।
ਕਿਤੇ ਮਾੜੀ ਮੋਟੀ ਘਰਾਂ 'ਚ ਹੋ ਵੀ ਜਾਂਦੀ ਆ, ਕੋਈ ਏਡੀ ਗੱਲ ਨਹੀਂ।
ਭੈਣ ਵੇਖ ਲਾ, ਵੇਖ ਲਾ।
ਮੈਨੂੰ ਪਤਾ ਵਾ ਮੇਰੇ ਕੋਲ ਗਲਤੀਆਂ ਹੋਈਆਂ ਵਾ, ਪਰ ਮੈਨੂੰ ਮਾਫ ਕਰ ਦਿਓ। ਮੰਮੀ, ਤੁਸੀਂ ਮੈਨੂੰ ਮਾਫ ਕਰਤਾ ਵਾ ਕਿ ਨਹੀਂ ਅਜੇ?
ਮਾਫ ਹੀ ਆ ਪੁੱਤ, ਕੋਈ ਗੱਲ ਨਹੀਂ, ਕਰਤਾ ਤੈਨੂੰ ਮਾਫ।
ਉਹ ਤੇ ਵਿਚਾਰਿਆਂ ਨੇ ਦੱਸਿਆ ਹੀ ਕੁਛ ਨਹੀਂ ਆ ਮੈਨੂੰ। ਮੈਨੂੰ ਜਿੰਨੇ ਜਿੰਨੀਆਂ ਵੱਡੀਆਂ ਗੱਲਾਂ ਬਾਹਰੋਂ ਪਤਾ ਲੱਗੀਆਂ ਸੀ ਨਾ, ਉਹਨਾਂ ਤੇ ਮੈਨੂੰ ਉਹਨਾਂ ਚ ਇੱਕ ਵੀ ਨਹੀਂ ਦੱਸੀ।
ਨਹੀਂ ਨਹੀਂ ਪੁੱਤ, ਕੋਈ ਗੱਲ ਨਹੀਂ।
ਉਹ ਤਾਂ ਸਾਰਿਆਂ ਤੇ ਪਰਦਾ ਪਾ ਗਏ ਆ। ਭੈਣ, ਐਡਾ ਵਧੀਆ ਤੇਰਾ ਘਰ ਤੇ ਤੂੰ ਕੀ ਕਰਤਾ ਵਾ ਇਹ?
ਮੈਂ ਹੀ ਗਲਤ ਹੋ ਗਈ ਸੀ। ਮੈਨੂੰ ਨਾ
ਸਾਰੇ ਪਿੰਡ 'ਚ ਧਰਨਾ ਜੇ ਮੈਨੂੰ ਪਤਾ ਲੱਗ ਗਿਆ, ਤੁਹਾਡੇ ਸਾਰੇ ਪਿੰਡ ਨੂੰ ਪਤਾ ਹੋਊਗਾ ਇੰਨੀ ਗੱਲ ਦਾ।
ਮੈਂ ਵੀ ਸ਼ਰਮਿੰਦੀ ਆ, ਮੈਨੂੰ ਵੀ ਸ਼ਰਮ ਆਉਂਦੀ ਇਹਨਾਂ ਚੀਜ਼ਾਂ ਦੀ, ਪਰ ਹੁਣ ਮੈਂ ਕੀ ਕਰਾਂ, ਜਿਹੜਾ ਟਾਈਮ ਲੰਘ ਗਿਆ ਹੁਣ ਉਹ ਨਾ ਗੱਲਾਂ ਬਾਰ-ਬਾਰ ਕਰੋ ਤੇ ਮੈਨੂੰ ਮਾਫ ਕਰ ਦਿਓ ਸਾਰੇ ਜਾਣੇ।
ਚਲੋ ਹੁਣ ਪੁੱਤ ਚੰਗੀ ਆ, ਹੁਣ ਪੁੱਛਦੀ ਗਿੱਛਦੀ ਆ ਮੈਨੂੰ, ਸੇਵਾ ਕਰਦੀ ਆ, ਕੋਈ ਗੱਲ ਨਹੀਂ। ਚਲੋ ਕਿਸੇ ਵੇਲੇ ਹੋ ਗਈ ਹੋ ਗਈ ਜਿਹੜੀ, ਕੋਈ ਗੱਲ ਨਹੀਂ। ਮੈਂ ਤੇ ਦਿਲ ਤੇ ਨਹੀਂ ਲਿਆਉਂਦੀ।
ਭੈਣ ਤੇਰੀ ਸੱਸ ਨਹੀਂ ਆ, ਇਹ ਤੇਰੀ ਮਾਂ ਵਾ।
ਚੱਲ ਹੁਣ ਤੁਸੀਂ ਵੀ ਗੁੱਸਾ ਛੱਡ ਦਿਓ।
ਮੈਨੂੰ ਪਤਾ ਵਾ, ਮੈਨੂੰ ਬੜੇ ਦੇਰ ਬਾਅਦ ਪਤਾ ਲੱਗਾ ਇਸ ਚੀਜ਼ ਦਾ, ਪਰ ਮੈਨੂੰ ਇਹ ਹੈ ਕਿ ਮੈਨੂੰ ਹੁਣ ਮਾਫ ਹੀ ਕਰ ਦਿਓ ਸਾਰੇ ਜਾਣੇ।